ਜਦੋਂ ਉਹਨਾਂ ਦੇ ਮਾ ਉਹਨਾਂ ਨੂੰ ਪਦਮ ਸ਼੍ਰੀ ਮਿਲਿਆ ਤਾਂ ਉਹਨਾਂ ਦੇ ਮਾਤਾ ਜੀ ਕਹਿੰਦੇ ਵੀ ਕਹਿਣ ਲੱਗੇ ਕਿ ਮਾਤਾ ਜੀ ਆਖਣ ਲੱਗੇ, ਤੂੰ ਧਰਤੀ ਦਾ ਗੀਤ ਰਹੇਗਾ, ਪਦਮ ਸ਼੍ਰੀ ਵੀ ਹੋ ਕੇ ਪਾਤਰ ਤੂੰ ਮੇਰਾ ਸੁਰਜੀਤ ਰਹੇਗਾ। ਅਸੀਂ ਤਾਂ ਉਹਨਾਂ ਦੇ ਬੱਚੇ ਸੀ, ਮੇਰੇ ਨਾਲ ਨਿੱਜੀ ਤੌਰ ਤੇ ਇੰਨਾ ਪ੍ਰੇਮ ਸੀ, ਜਦੋਂ ਮਿਲਣਾ ਉਹਨਾਂ ਨੂੰ ਬੰਦੇ ਚੋਂ ਮੈਂ ਕੱਢ ਦਿੰਦੇ ਸੀ। ਇੰਨੀ ਹਲੀਮੀ, ਇੰਨੀ ਨਿਮਰਤ, ਇੰਨੀ ਮਿਠਾਸ ਵਾਲੇ ਮਹਾਨ ਸ਼ਾਇਰ। ਮੁੱਖ ਮੰਤਰੀ ਸਾਹਿਬ ਨਾਲ ਸਾਂਝੇ ਕੀਤੇ ਹੋਏ ਅਸੀਂ ਪੂਰੇ ਕਰਾਂਗੇ। ਤੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਜਿਵੇਂ ਅੱਜ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਕਿ ਸੁਰਜੀਤ ਪਾਤਰ ਅਵਾਰਡ ਜਿਹੜਾ ਨੈਸ਼ਨਲ ਅਵਾਰਡ ਦੇ ਬਰੋਬਰ ਦਾ ਅਵਾਰਡ ਜਿਹੜਾ ਪੰਜਾਬ 'ਚ ਅਸੀਂ ਦੇਣਾ ਸ਼ੁਰੂ ਕਰਾਂਗੇ। ਦੇਖੋ, ਅੱਜ ਸੁਰਜੀਤ ਪਾਤਰ ਜੀ ਦੇ, ਪੰਜਾਬ ਦੇ ਨਾਇਕ, ਪੰਜਾਬ ਦੇ ਮਹਾਨ ਕਵੀ, ਪੰਜਾਬ ਦੇ ਪੁੱਤ, ਧਰਤੀ ਦੇ ਪੁੱਤ, ਜਦੋਂ ਉਹਨਾਂ ਦੇ ਮਾ ਉਹਨਾਂ ਨੂੰ ਪਦਮ ਸ਼੍ਰੀ ਮਿਲਿਆ ਤਾਂ ਉਹਨਾਂ ਦੇ ਮਾਤਾ ਜੀ ਉਹ ਕਹਿੰਦੇ ਵੀ ਕਹਿਣ ਲੱਗੇ ਕਿ ਮਾਤਾ ਜੀ ਆਖਣ ਲੱਗੇ, ਤੂੰ ਧਰਤੀ ਦਾ ਗੀਤ ਰਹੇਗਾ, ਪਦਮ ਸ਼੍ਰੀ ਵੀ ਹੋ ਕੇ ਪਾਤਰ ਤੂੰ ਮੇਰਾ ਸੁਰਜੀਤ ਰਹੇਗਾ। ਉਹ ਧਰਤੀ ਦਾ ਗੀਤ ਹੀ ਸੀ। ਕੁਝ ਲੋਕ ਆਉਂਦੇ ਆ ਜਿਹੜੇ ਖੁਸ਼ਬੂ ਬਖੇਰਦੇ ਨੇ, ਕੁਝ ਲੋਕ ਆਉਂਦੇ ਨੇ ਜਿਹੜੇ ਦੂਜਿਆਂ ਨੂੰ ਰਾਹ ਵਿਖਾਉਂਦੇ ਨੇ, ਬੇਸ਼ੱਕ ਉਹ ਚਲੇ ਗਏ। ਉਹਨਾਂ ਦੀਆਂ ਕਵਿਤਾਵਾਂ, ਉਹਨਾਂ ਦੇ ਲਿਖੇ ਹੋਏ ਜਿਹੜੇ ਸੰਗੀਤ ਲਿਖਿਆ ਉਹਨਾਂ ਨੇ, ਉਹ ਸਿਰਫ ਮਨੋਰੰਜਨ ਨਹੀਂ ਸੀ, ਜ਼ਿੰਦਗੀ ਜਿਉਣ ਦੀ ਜਾਂਚ ਸਿਖਾਉਣ ਵਾਲੇ ਸੁਰਜੀਤ ਪਾਤਰ ਜੀ ਸੀਗੇ। ਅਸੀਂ ਤਾਂ ਉਹਨਾਂ ਦੇ ਬੱਚੇ ਸੀ, ਮੇਰੇ ਨਾਲ ਨਿੱਜੀ ਤੌਰ ਤੇ ਇੰਨਾ ਪ੍ਰੇਮ ਸੀ, ਜਦੋਂ ਮਿਲਣਾ ਉਹਨਾਂ ਨੂੰ ਬੰਦੇ ਚੋਂ ਮੈਂ ਕੱਢ ਦਿੰਦੇ ਸੀ। ਇੰਨੀ ਹਲੀਮੀ, ਇੰਨੀ ਨਿਮਰਤ, ਇੰਨੀ ਮਿਠਾਸ ਵਾਲੇ ਮਹਾਨ ਸ਼ਾਇਰ, ਸ਼ਾਇਰਾਂ ਦੇ ਸ਼ਾਇਰ। ਤੇ ਸ਼ਾਇਰ ਹੋਣ ਦੇ ਨਾਲ ਨਾਲ ਉਹ ਇੱਕ ਮੈਨੂੰ ਲੱਗਦਾ ਹੁੰਦਾ ਸੀ ਵੀ ਐਨਲਾਈਟਨਡ ਹਿਊਮਨ ਬੀਇੰਗ ਨੇ, ਜਾਗੇ ਹੋਏ ਇਨਸਾਨ ਨੇ, ਤੇ ਐਂ ਲੱਗਦਾ ਵੀ ਜਲਦੀ ਚਲੇ ਗਏ। ਜਿੰਨਾ ਸਮਾਂ ਰਹਿੰਦੇ ਪੰਜਾਬ ਦੇ ਸਾਹਿਤ ਨੂੰ ਉਨੀ ਹੋਰ ਹੋਰ ਉਹਨਾਂ ਦੀ ਲੋੜ ਸੀ। ਤੇ ਮੈਂ ਉਮੀਦ ਕਰਦੀ ਹਾਂ ਵੀ ਉਹਨਾਂ ਦੇ ਜਿਹੜੇ ਸੁਪਨੇ ਮੇਰੇ ਨਾਲ ਸਾਂਝੇ ਕੀਤੇ ਹੋਏ ਨੇ, ਮੁੱਖ ਮੰਤਰੀ ਸਾਹਿਬ ਨਾਲ ਸਾਂਝੇ ਕੀਤੇ ਹੋਏ, ਅਸੀਂ ਪੂਰੇ ਕਰਾਂਗੇ। ਤੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਜਿਵੇਂ ਅੱਜ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਕਿ ਸੁਰਜੀਤ ਪਾਤਰ ਅਵਾਰਡ ਜਿਹੜਾ ਨੈਸ਼ਨਲ ਅਵਾਰਡ ਦੇ ਬਰੋਬਰ ਦਾ ਅਵਾਰਡ ਜਿਹੜਾ ਪੰਜਾਬ 'ਚ ਅਸੀਂ ਦੇਣਾ ਸ਼ੁਰੂ ਕਰਾਂਗੇ। ਬੱਚਿਆਂ ਨੂੰ ਉਹਨਾਂ ਦੀ ਸ਼ਾਇਰੀ ਨਾਲ ਜੋੜ ਕੇ ਨਵੇਂ ਜਿਹੜੇ ਸ਼ਾਇਰ ਪੈਦਾ ਕਰਨ ਦੇ ਵਿੱਚ ਬਹੁਤ ਸਹਾਇਕ ਸਿੱਧ ਹੋਣਾ। ਪਰ ਪੰਜਾਬ ਦਾ ਪੱਤਾ ਪੱਤਾ ਕੁਦਰਤ ਬਾਰੇ ਲਿਖਣ ਵਾਲੇ ਪਾਤਰ ਜੀ, ਹਰ ਚੀਜ਼, ਛੋਟੀ ਤੋਂ ਛੋਟੀ ਸੂਖਸ਼ਮ ਚੀਜ਼ ਬਾਰੇ ਲਿਖਣ ਵਾਲੇ ਪਾਤਰ ਜੀ, ਅੱਜ ਸਾਰਾ ਪੰਜਾਬ ਉਹਨਾਂ ਦੇ ਜਾਣ ਕਰਕੇ ਉਦਾਸ ਹੈ ਤੇ ਕਿਸੇ ਨੂੰ ਯਕੀਨ ਨਹੀਂ ਆਇਆ।
ਤੁਸੀਂ ਵੀ ਕਲਾਕਾਰੀ ਦੇ ਖੇਤਰ ਵਿੱਚ ਆਏ ਹੋ, ਵੀ ਇੱਕ ਆਰਟਿਸਟ ਸੀਗੇ, ਤਾਂ ਮੁਲਾਕਾਤ ਹੋਈ ਸੀ, ਕੀ ਗੱਲਾਂ ਕਰਦੇ ਸੀ ਪਾਤਰ ਸਾਹਿਬ ਕਿ ਮੈਂ ਇੰਡਸਟਰੀ ਵਿੱਚ ਕੁਝ ਬਦਲਾਵ ਦੇਖਣਾ ਚਾਹੁੰਦਾ, ਕੁਝ ਕਹਿੰਦੇ ਸੀ?
ਉਹ ਮੰਗ ਕਰਨ ਵਾਲਿਆਂ ਚੋਂ ਨਹੀਂ ਸੀਗੇ। ਉਹਨਾਂ ਦੀ ਮੰਗ ਇੱਕੋ ਸੀ ਵੀ ਪੰਜਾਬ ਦੀ ਜਿਹੜੀ ਪੁਰਾਣੀ ਗੀਤ, ਸੰਗੀਤ, ਸਾਜ਼, ਪੰਜਾਬ ਦੇ ਪੁਰਾਣੇ ਧੁਨਾਂ, ਉਹਨਾਂ ਲਈ ਇੱਕ ਅਕੈਡਮੀ ਬਣਾਈ ਜਾਵੇ, ਉਹ ਚੀਜ਼ਾਂ ਨੂੰ ਬਚਾਇਆ ਜਾਵੇ, ਪੰਜਾਬ ਦੀਆਂ ਪੁਰਾਣੀਆਂ ਗਾਇਕੀ, ਪੁਰਾਣੀ ਸ਼ਾਇਰੀ। ਤੇ ਉਹਨਾਂ ਦਾ ਚਿੰਤਨ ਬੜਾ ਪੰਜਾਬ ਦੀਆਂ ਜੜ੍ਹਾਂ ਨਾਲ ਸੀ। ਉਹ ਬਹੁਤੇ ਮੰਗਾਂ ਵਾਲੇ, ਉਹਨਾਂ ਨੇ ਕਹਿਣਾ ਕਿ ਮੈਂ ਬੜੇ ਚਿਰ ਦਾ ਇਹ ਸੁਪਨਾ ਪਾਲੀ ਬੈਠਾ, ਤੇ ਮੈਂ ਉਹਨਾਂ ਨੂੰ ਕਹਿਣਾ, ਪਾਤਰ ਸਾਹਿਬ, ਕਿਉਂ ਨਹੀਂ ਪੂਰਾ ਕਰਾਂਗੇ, ਅਸੀਂ ਤਾਂ ਤੁਹਾਡੇ ਮੁਰੀਦ ਆ, ਤੁਹਾਡੇ ਕੋਲ ਖੜੇ ਹੋਣਾ ਸਾਡੇ ਲਈ ਸਨਮਾਨ ਦੀ ਗੱਲ ਹੈ, ਤੁਹਾਡੀ ਸੰਗਤ 'ਚ ਬਹਿਣਾ ਐ ਲੱਗਦਾ ਜਿਵੇਂ ਰੂਹ ਧੋਤੀ ਗਈ ਜਦੋਂ ਤੁ- ਤੁਹਾਡੇ ਕੋਲ ਦੀ ਲੰਘ ਜਾਈਦਾ, ਐ ਲੱਗਦਾ ਵੀ ਜਿਵੇਂ ਅੰਦਰੋਂ ਨੈਗੇਟਿਵਿਟੀ ਸਾਫ਼ ਹੋ ਗਈ। ਤੇ ਬਹੁਤ ਦੁੱਖ ਹੋ ਰਿਹਾ ਹੈ, ਸਾਡੇ ਤਾਂ ਉਹਨਾਂ ਦੇ ਬੱਚਿਆਂ ਵਰਗੇ ਸੀ ਅਸੀਂ। ਯਕੀਨ ਨਹੀਂ ਆਉਂਦਾ।
ਜਦੋਂ ਪਤਾ ਲੱਗਦਾ ਜਦੋਂ ਪਤਾ ਲੱਗਦਾ ਹੈ ਕਿ ਸੁਰਜੀਤ ਪਾਤਰ ਹੁਰੀ ਨਹੀਂ ਰਹੇ, ਮਨ ਦੇ ਵਿੱਚ ਪਹਿਲਾ ਖਿਆਲ, ਪਹਿਲੇ ਸ਼ਬਦ ਕੀ ਨਿਕਲਦੇ?
ਦੇਖੋ, ਯਕੀਨ ਨਹੀਂ ਆਉਂਦਾ ਕਿਉਂਕਿ ਬਹੁਤ ਸਿਹਤਮੰਦ ਤੇ ਤੰਦਰੁਸਤ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਇਦਾਂ ਲੱਗਦਾ ਜਿਵੇਂ ਮੰਗ ਕੇ ਆਪਣੀ ਮਰਜ਼ੀ ਨਾਲ ਗਏ ਨੇ। ਰਾਤ ਨੂੰ ਸੁੱਤੇ ਤੇ ਸਵੇਰੇ ਉੱਠੇ ਨਹੀਂ। ਇੰਨੀ ਆਸਾਨੀ ਦੇ ਨਾਲ ਆਪਣੇ ਸਰੀਰ ਨੂੰ ਤਿਆਗ ਕੇ
ਰਾਤੀ ਦੋਸਤਾਂ ਨਾਲ ਡਿਨਰ ਕਰਨ ਗਏ।
ਡਿਨਰ ਕਰਨ ਗਏ। ਸੋ ਇਦਾਂ ਲੱਗਦਾ ਜਿੱਦਾਂ ਬੜਾ ਪ੍ਰਮਾਤਮਾ ਨੇ ਸੌਖਾ ਕਰਕੇ, ਯਕੀਨ ਨਹੀਂ ਆਇਆ ਜੀ। ਹਲੇ ਐਂ ਲੱਗਦਾ ਵੀ ਹੋਰ ਉਹਨਾਂ ਦੀ ਜ਼ਿੰਦਗੀ ਦਾ ਸਫ਼ਰ ਬਹੁਤ ਬਾਕੀ ਸੀ, ਯੰਗ ਮੈਨ ਸੀਗੇ।
ਕੋਈ ਯਾਦ ਤੁਹਾਡੀ?
ਜਿਹੜਾ ਉਹਨਾਂ ਦਾ ਅਕੈਡਮੀ ਦਾ ਸੁਪਨਾ ਸੀ, ਉਹ ਕੀਤਾ ਜਾਏਗਾ ਫਿਰ ਪੂਰਾ?
ਉਹਦੇ ਤੇ ਕਰਾਂਗੇ, ਕਿਉਂ ਨਹੀਂ ਕਰਾਂਗੇ ਜੀ ਕੰਮ। ਹਰ ਉਹਨਾਂ ਦਾ ਸੁਪਨਾ ਸੀ ਪਾਤਰ ਸਾਹਿਬ ਦਾ, ਉਹਨਾਂ ਨੂੰ ਪੰਜਾਬ ਦਾ ਗਹਿਣਾ ਨੇ ਉਹ, ਤੇ ਗਹਿਣਾ ਬਣਾ ਕੇ ਹੀ ਰੱਖਾਂਗੇ।
ਤੁਹਾਡੀ ਕੋਈ ਯਾਦ ਉਹਨਾਂ ਦੇ ਨਾਲ ਜਾਂ ਫਿਰ ਤੁਸੀਂ ਮਿਲੇ ਹੋ ਹੁਣ ਰੀਸੈਂਟ ਉਹਨਾਂ ਨੂੰ ਜਦੋਂ?
ਮੈਂ ਜੀ ਅਸੀਂ ਅ, ਮੈਂ ਅਕਸਰ ਉਹਨਾਂ ਨੂੰ ਮਿਲਦੀ ਰਹਿੰਦੀ ਸੀ। ਅਸੀਂ ਰੰਗਲਾ ਪੰਜਾਬ ਫੈਸਟੀਵਲ ਆ ਪਿੱਛੇ ਜੇ ਕਰਵਾਇਆ ਸੀ ਅੰਮ੍ਰਿਤਸਰ, ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ ਸਰਕਾਰ ਵੱਲੋਂ, ਤੇ ਅਕਸਰ ਉਹ ਉੱਥੇ ਲ- ਬੜੀਆਂ ਲੰਬੀਆਂ ਉਹਨਾਂ ਨਾਲ ਗੱਲਾਂ ਚੱਲੀਆਂ, ਬਾਬਾ ਨਾਨਕ ਸਾਹਿਬ ਤੇ ਗੱਲਾਂ ਚੱਲੀਆਂ, ਅਧਿਆਤਮ ਤੇ ਗੱਲਾਂ ਚੱਲੀਆਂ, ਸਪਿਰਚੁਅਲ ਗੱਲਾਂ ਚੱਲੀਆਂ, ਤੇ ਬਾਕਮਾਲ ਇਨਸਾਨ ਸੀਗੇ ਉਹ। ਬੇਸ਼ੱਕ ਸਰੀਰ ਚਲਾ ਗਿਆ, ਉਹਨਾਂ ਦੀ ਜਿਹੜੀ ਸੋਚ ਹੈ ਉਹ ਜਿੰਦਾ ਹੀ ਰਹਿਣੀ ਹੈ ਜੀ। ਸ਼ੁਕਰੀਆ, Thank you ਜੀ।
ਬਹੁਤ ਬਹੁਤ ਸ਼ੁਕਰੀਆ।